ਪਿਆਰੇ ਸਾਥੀਓ, ਸ਼ਾਇਰੀ ਐਂਡ ਨਿਊਜ਼ YouTube channel ਵਿੱਚ ਤੁਹਾਡਾ ਸਵਾਗਤ ਹੈ। ਮੈਂ ਤੁਹਾਡਾ ਆਪਣਾ Yadwinder singh tapa ਤੁਹਾਨੂੰ ਇੱਕ ਗਜ਼ਲ ਦੇ ਰੂਬਰੂ ਕਰ ਰਿਹਾ। ਗਜ਼ਲ ਦਾ ਸਿਰਲੇਖ ਹੈ ਜਾਣ ਦੇ ਸੱਜਣਾ। ਜਾਣ ਦੇ ਸੱਜਣਾ ਹੁਣ ਜਾਣ ਦੇ ਵੇ, ਮੈਂ ਔਗਣ ਹਾਰੀ। ਜਾਣ ਦੇ ਸੱਜਣਾ ਜਾਣ ਦੇ ਵੇ, ਮੈਂ ਔਗਣ ਹਾਰੀ, ਤੈਨੂੰ ਰੱਬ ਦਾ ਵਾਸਤਾ ਏ, ਮੈਨੂੰ ਹੋਰ ਨਾ ਦਰਕਾਰੀਂ। ਜਾਣ ਦੇ ਸੱਜਣਾ ਜਾਣ ਦੇ ਵੇ, ਮੈਂ ਔਗਣ ਹਾਰੀ, ਤੈਨੂੰ ਰੱਬ ਦਾ ਵਾਸਤਾ, ਮੈਨੂੰ ਹੋਰ ਨਾ ਦਰਕਾਰੀਂ। ਚਿੱਤ ਆਪਣੇ ਮੈਂ ਝੱਲੀਆਂ ਹਿਜਰ ਦੀਆਂ ਛਮਕਾਂ, ਚਿੱਤ ਆਪਣੇ ਮੈਂ ਝੱਲੀਆਂ ਹਿਜਰ ਦੀਆਂ ਛਮਕਾਂ, ਅੱਖਾਂ 'ਚ ਰੱਖ ਮੈਨੂੰ, ਮੈਂ ਤੇਰੇ ਸਾਹਾਂ ਦੀ ਵਣਜਾਰੀ। ਚਿੱਤ ਆਪਣੇ ਮੈਂ ਝੱਲੀਆਂ ਹਿਜਰ ਦੀਆਂ ਛਮਕਾਂ, ਅੱਖਾਂ 'ਚ ਰੱਖ ਮੈਨੂੰ, ਮੈਂ ਤੇਰੀ ਸਾਹਾਂ ਦੀ ਵਣਜਾਰੀ। ਮੁੱਦਤ ਬੀਤ ਗਈ ਹੁਣ ਜੁਦਾਈ ਝੱਲੀ ਨਹੀਂ ਜਾਣੀ। ਮੁੱਦਤ ਬੀਤ ਗਈ ਹੁਣ ਜੁਦਾਈ ਝੱਲੀ ਨਹੀਂ ਜਾਣੀ, ਅੜੀਆਂ ਨਾ ਕਰ ਸੱਜਣਾ, ਤੂੰ ਜਿੱਤਿਆ ਮੈਂ ਹਾਰੀ। ਮੁੱਦਤ ਬੀਤ ਗਈ ਹੁਣ ਜੁਦਾਈ ਝੱਲੀ ਨਾ ਜਾਣੀ, ਅੜੀਆਂ ਨਾ ਕਰ ਸੱਜਣਾ, ਤੂੰ ਜਿੱਤਿਆ ਮੈਂ ਹਾਰੀ। ਜਦੋਂ ਦੀ ਤੁਸੀਂ ਗਏ ਹੋ ਮੈਂ ਚੈਨ ਨਾਲ ਨਾ ਸੌਂ ਸਕੀ। ਜਦੋਂ ਦੀ ਤੁਸੀਂ ਗਏ ਹੋ ਮੈਂ ਚੈਨ ਨਾਲ ਨਾ ਸੌਂ ਸਕੀ, ਛੇਤੀ ਆ ਜਾ ਰਾਂਝਣਾ, ਤੇਰੀ ਹੀਰ ਨੂੰ ਹੋਈ ਬੇਕਰਾਰੀ। ਛੇਤੀ ਆ ਜਾ ਰਾਂਝਣਾ, ਤੇਰੀ ਹੀਰ ਨੂੰ ਹੋਈ ਬੇਕਰਾਰੀ। ਤੇਰੇ ਲੰਬੇ ਵੇ ਵਿਛੋੜਿਆਂ ਮੈਨੂੰ ਠੂੰਹੇ ਵਾਂਗ ਡੱਸਿਆ। ਤੇਰੇ ਲੰਬੇ ਵੇ ਵਿਛੋੜਿਆਂ ਮੈਨੂੰ ਠੂੰਹੇ ਵਾਂਗ ਡੱਸਿਆ, ਸਹੀਆਂ ਬੈਠਣ ਸੱਜਣਾ ਨਾਲ ਮੈਂ ਰੋਂਦੀ ਫਿਰਾਂ ਵਿਚਾਰੀ। ਤੇਰੇ ਲੰਬੇ ਵੇ ਵਿਛੋੜਿਆਂ ਮੈਨੂੰ ਠੂੰਹੇ ਵਾਂਗ ਡੱਸਿਆ। ਤੇਰੇ ਲੰਬੇ ਵਿਛੋੜਿਆਂ ਮੈਨੂੰ ਠੂੰਹੇ ਵਾਂਗ ਡੱਸਿਆ, ਸਹੀਆਂ ਬੈਠਣ ਸੱਜਣਾ ਨਾਲ ਮੈਂ ਰੋਂਦੀ ਫਿਰਾਂ ਵਿਚਾਰੀ। ਮਾਹੀ ਮੇਰਾ ਦਿਲ ਦਿਲ 'ਚ ਵਸਿਆ, ਨਸ ਨਸ 'ਚ ਵਸਿਆ। ਮਾਹੀ ਮੇਰੇ ਦਿਲ 'ਚ ਵਸਿਆ, ਨਸ ਨਸ 'ਚ ਵਸਿਆ, ਪੁੱਛੋ ਨਾ ਤਪੇ ਦਰਦ ਵੱਲਾ ਕਿਵੇਂ ਵਕਤ ਗੁਜ਼ਾਰੀ। ਮਾਹੀ ਮੇਰੇ ਦਿਲ 'ਚ ਵਸਿਆ, ਨਸ ਨਸ 'ਚ ਵਸਿਆ। ਮਾਹੀ ਮੇਰੇ ਦਿਲ 'ਚ ਫਸਿਆ, ਨਸ ਨਸ 'ਚ ਵਸਿਆ, ਪੁੱਛੋ ਨਾ ਤਪੇ ਦਰਦ ਵੱਲਾ ਕਿਵੇਂ ਵਕਤ ਗੁਜ਼ਾਰੀ। ਸੱਜਣੋ, ਇਹ ਸੀ ਚੰਦ ਸਤਰਾਂ ਗਜ਼ਲ ਦੀਆਂ ਜੋ ਮੈਂ ਤੁਹਾਡੇ ਅੱਗੇ ਪੇਸ਼ ਕੀਤੀਆਂ। ਮੇਰੀ ਰਿਕੁਐਸਟ ਹੈ, ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ ਕਰੋ। ਮੈਨੂੰ ਉਮੀਦ ਹੈ ਤੁਸੀਂ ਜ਼ਰੂਰ ਇੰਜ ਕਰੋਗੇ। ਤੁਹਾਡਾ ਧੰਨਵਾਦ।